ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ, ਆਪਣੇ ਬਲੌਗ 'ਚ ਤੁਹਾਡਾ ਸਵਾਗਤ ਆ। ਅੱਜ ਆਪਾਂ ਚੱਲੇ ਆਂ ਮਾਨਸ ਹੋਰਾਂ ਕੋਲ, ਆਪਾਂ ਸੰਧਾਰਾ ਦੇ ਕੇ ਆਵਾਂਗੇ ਅੱਜ। ਤੁਹਾਨੂੰ ਪਤਾ ਮੇਰੇ ਚਾਰ ਭੈਣਾਂ ਨੇ, ਤਿੰਨ ਦਾ ਦੇ ਕੇ ਆਵਾਂਗੇ ਅੱਜ, ਕਿਉਂਕਿ ਤਿੰਨੇ ਇਧਰਲੇ ਪਾਸੇ ਨੇ ਸੁਨਾਮ ਵਾਲੀ ਸਾਈਡ, ਇੱਕ ਲਹਿਰੇ ਵਾਲੀ ਸਾਈਡ ਆ, ਉਹਦੇ ਲਵੇ ਕਿਸੇ ਹੋਰ ਦਿਨ ਚੱਲਾਂਗੇ। ਅੱਜ ਇਹਨਾਂ ਕੋਲ ਤਿੰਨਾਂ ਲਵੇ ਚੱਲ ਕੇ ਆਉਣੇ ਆ। ਹੁਣ ਇਹ 'ਚ ਸਮਾਨ ਧਰਦੇ ਆ ਆਪਾਂ ਗੱਡੀ 'ਚ ਸਾਰਾ, ਬਿਸਕੁਟ ਵਗੈਰਾ ਜਿਹੜਾ ਹੈਗਾ। ਸਾਰਾ ਸਮਾਨ ਕਰ ਲਿਆ ਲੋਡ।
ਉਹ ਕੋਕੋ ਹੋਰਾਂ ਦੇਖਦੀਆਂ ਨੇ ਵੀ ਇਹ ਅੱਜ ਕਿੱਧਰ ਤਿਆਰ ਹੋ ਗਏ।
ਬਾਏ ਕੋਕੋ।
ਕਿੱਧਰ ਜਾਂਦੇ ਨੇ। ਚੱਲਣਾ ਤੁਸੀਂ ਵੀ।
ਲਓ ਬਈ, ਸਮਾਨ ਕਰ ਲਿਆ ਲੋਡ ਆਪਾਂ ਨੇ ਸਾਰਾ, ਤੁਸੀਂ ਦੇਖ ਸਕਦੇ ਹੋ। ਤੇ ਗੱਡੀ ਕਰ ਲਈ ਸਟਾਰਟ, ਹੁਣ ਨਿਕਲਾਂਗੇ ਘਰੋਂ। ਲੇਟ ਤਾਂ ਗੱਲ ਕਰ ਹੋ ਗਏ ਆਪਾਂ। ਮੌਸਮ ਦੇਖੋ ਬਈ, ਮੌਸਮ ਬੜਾ ਘੈਂਟ ਹੋ ਰਿਹਾ ਅੱਜ। ਕਣੀਆਂ ਪੈ ਰਹੀਆਂ ਨੇ ਥੋੜੀਆਂ ਥੋੜੀਆਂ।
11 ਵੱਜ ਕੇ 38 ਮਿੰਟ ਹੋ ਗਏ।
ਤੂੰ ਹੀ ਲੇਟ ਕਰਾਇਆ ਫਿਰ।
38 ਮਿੰਟ ਤੇ ਤੁਰਿਆ ਕਰੋ, ਮੈਂ ਨਹੀਂ ਲੇਟ ਕਰਾਈ।
ਹਾਂ।
ਤੁਸੀਂ ਸਮਾਨ ਲੇਟ ਰੱਖਿਆ, ਮੈਂ ਤਾਂ ਕਦੋਂ ਦੀ ਤਿਆਰ ਹੋਈ ਬੈਠੀ।
ਸਮਾਨ ਰੱਖਣ ਤੇ ਤਾਂ 2 ਮਿੰਟ ਲੱਗੇ ਨੇ ਸਾਰੇ। ਲਓ ਜੀ, ਹੁਣ ਆਪਾਂ ਸੁਨਾਮੋਂ ਸਮਾਨ ਖਰੀਦਾਂਗੇ ਥੋੜਾ ਜਿਹਾ, ਤੇ ਸਮਾਨ ਖਰੀਦ ਕੇ ਜਾਵਾਂਗੇ ਉਪਲੀ, ਸੁਨਾਮ ਤੋਂ ਉਪਲੀ, ਉਪਲੀ ਤੋਂ ਕਿਲਾ ਭਰੀਆਂ ਮਾਨਸ ਦੇ ਪਿੰਡ, ਕਿਲਾ ਭਰੀਆਂ ਤੋਂ ਲੌਂਗੋਵਾਲ। ਤੁਹਾਨੂੰ ਮਿਲਾਉਣੇ ਆ ਸਾਰਿਆਂ ਨਾਲ, ਭਾਣਜੇ ਭਾਣਜੀਆਂ ਨਾਲ ਤੇ ਭੈਣਾਂ ਨਾਲ। ਬਣੇ ਰਹੋ VLOG ਦੇ ਨਾਲ। ਲੈ ਵੀ ਹੁਣ ਆਪਾਂ ਪਹੁੰਚ ਗਏ ਸੁਨਾਮ ਬਾਈ ਲੱਛੇ ਦੀ ਹੱਟੀ ਤੋਂ ਲੈ ਕੇ ਥੋੜਾ ਜਿਹਾ ਸਮਾਨ, ਡੱਬੇ ਡੁੱਬੇ, ਕੁਰਕਰੇ ਕਰਕਰੇ, ਤੇ ਇਹ ਰੱਖ ਕੇ ਗੱਡੀ 'ਚ। ਤੇ ਹੁਣ ਆਪਾਂ ਨੇ ਇੱਥੋਂ ਖਰੀਦ ਲਏ ਫਲ ਫਰੂਟ। ਤੁਸੀਂ ਦੇਖ ਸਕਦੇ ਹੋ ਗੱਡੀ ਕਰ ਲਈ ਲੋਡ ਜਮਾਂ ਐਨ। ਤੇ ਹੁਣ ਆਪਾਂ ਪਾਉਣੇ ਆ ਚਾਲੇ ਪਿੰਡ ਉਪਲੀ ਜਾਦੀ ਕੋਲ। ਮਿਲਾਉਣੇ ਆ ਤੁਹਾਨੂੰ ਜਾਦੀ ਨਾਲ ਸਭ ਤੋਂ ਪਹਿਲਾਂ। ਜਾਦੀ ਤਾਂ ਅਸੀਂ ਨੇ।
ਮੈਂ ਪਹਿਲਾਂ ਹੀ ਕਹਦੀ, ਮੈਂ ਜਾਦੀ ਦੀ ਪੈਣ ਲੱਗਦੀ ਆ ਤਾਂ।
ਸਾਨੂੰ ਰਾਹ 'ਚ ਹੀ ਮਿਲ ਗਿਆ ਬਈ ਜਾਦੀ ਤਾਂ, ਉਹ ਜਾਂਦਾ, ਉਹਦਾ ਡੈਡੀ ਲੈਣ ਆਇਆ ਸੀ ਇਹਨੂੰ, ਵੈਨ 'ਚ ਉਤਰਿਆ ਜਾਦੀ ਹੁਣ। ਚੱਕ ਲਿਆ ਡੀ ਤੋਂ ਟਾਈਮ ਚੱਕ ਲਿਆ ਜਾਦੀ ਦਾ।
ਕਿੰਨੀ ਕੁ ਖੁਸ਼ੀ ਹੋਈ ਜਾਦੀ ਸਾਨੂੰ ਵੇਖ ਕੇ ਤੈਨੂੰ? ਬਾਹਲੀ ਖੁਸ਼ੀ ਹੋਈ।
ਜਾਦੀ, ਜਾਦੀ।
ਸਰਪ੍ਰਾਈਜ਼ ਮਿਲ ਗਿਆ ਨਾ। ਆ ਗਿਆ ਜਾਦੀ ਕਾ ਘਰ। ਅੰਦਰ ਹੀ ਲਾਏ।
ਯਾਦੀ ਬਾਈ ਚੀਜ਼ਾਂ ਦਿਖਾਈ ਜਾਂਦਾ ਹੁਣ ਸਾਨੂੰ ਲਿਆ ਲਿਆ ਕੇ। ਆਹ ਸਾਈਕਲ ਹੀ ਲਿਆਂਦੀ ਆ ਜਾਦੀ ਨੇ ਬਰਥਡੇ ਗਿਫਟ ਚ ਜਿਹੜੀ ਮਿਲੀ ਆ।
ਆ ਗਈ ਹੈ ਯਾਦੀ, ਆ ਗਈ ਹੈ। ਕੀ ਹੈ ਇਹ? ਕਿਹੜਾ ਬੁਲਬੁਲਾ ਹੈ? ਟੇਢਾ ਮੇਢਾ।
ਆ ਜਾਦੀ ਦੀ ਮੰਮੀ।
ਇਹਦਾ ਬੁਲਬੁਲਾ ਫੁੱਟ ਗਿਆ ਕੱਲ। ਕਹਿੰਦਾ ਹੁਣ ਮੈਨੂੰ ਦੁਬਾਰੇ ਦੁਕਾਨ ਤੇ ਜਾਂਦੇ ਹੋਏ ਸੰਗ ਲੱਗਦੀ ਆ, ਅਗਲਾ ਕਹੂਗਾ ਵੀ ਦੁਬਾਰਾ ਫਿਰ ਲੈਣ ਆ ਗਿਆ, ਵੀ ਤੂੰ ਨਾ ਲੈਣ ਜਾ। ਕਹਿੰਦਾ ਫਿਰ ਮੇਰਾ ਕੰਮ ਕੜਾ ਉਹਦੇ ਬਿਨਾਂ ਸਰਦਾ ਨਹੀਂ।
ਵਰਦੀ ਨਹੀਂ ਕੱਢੀ ਓਏ।
ਇਹ ਜਾਣਾ ਤਾਂ ਇੱਥੇ ਲਿਆਂਦੇ ਤੇ ਇਹ ਪੂਰੀ ਲਿਆਂਦੇ ਕਿਵੇਂ?
ਨਾ ਉਹੀ ਲੈ ਕੇ ਆਇਆ ਤਾਂ ਇੱਥੇ ਦੁਕਾਨ ਖੁੱਲੀ ਆ ਹੁਣ ਨਵੀਂ।
ਜਾਦੀ ਵਰਦੀ ਦਾ ਕੱਢ ਦੇ ਓਏ।
ਤੁਹਾਡੇ ਘਰ ਲਵੇ ਖੁੱਲੀ ਹੈ।
ਰੋਜ਼ ਦੀ ਉਹਨੇ ਖੁੱਲੀ ਆ।
ਉਹ ਦੇਖਦਾ ਓਏ।
ਆ ਹਾਂ, ਤੁਸੀਂ ਵੀਡੀਓ ਬਣਾ ਰਹੇ ਹੋ?
ਹੈਂ? ਹਾਂ। ਇੱਧਰ ਕੀ ਆ ਓਏ? ਤੈਨੂੰ ਅੰਕਲ ਨਹੀਂ ਫੋਨ ਗਿਆ ਤਾਂ ਜੀ। ਇਹ ਕੀ ਆ?
ਵੀਡੀਓ ਖਰਾਬ ਕਰਾਤੀ।
ਜਾਣੇ ਆ ਅਸੀਂ ਤਾਂ, ਠੀਕ ਆ।
ਠੀਕ ਆ।
ਲਓ ਬਈ, ਹੁਣ ਆਪਾਂ ਚੱਲੇ, ਹੁਣ ਆਪਾਂ ਮਾਨਸਕੇ ਚੱਲਾਂਗੇ। ਤੁਹਾਨੂੰ ਸੱਚ ਇੱਕ ਜਾਦੀ ਦੀ ਕਰਤੂਤ ਦਿਖਾਉਣਾ। ਆਹ ਦੇਖੋ ਜਾਦੀ ਦਾ ਕਮਰਾ, ਸਾਰਾ ਘਰ ਦਿਖਾਉਣਾ ਤੁਹਾਨੂੰ ਮੈਂ। ਦੇਖੋ ਕੰਧਾਂ ਇੱਧਰ ਦਾ। ਆਹ ਦੇਖੋ ਬਈ ਕੀ ਜੂੜ ਵੱਢਿਆ ਰਿਹਾ ਸਾਰੇ ਘਰ ਦਾ। ਕੱਲੀ ਕੱਲੀ ਲਖੀਤਰ ਇਹਨੇ ਮਾਰੀ ਆ। ਇਹ ਆਹ ਫਿਰਦਾ ਹੁਣ ਦੇਖੋ, ਸਾਰੇ ਆਲੇ ਦਾਲੇ ਵਾਲੀਆਂ ਕੰਧਾਂ ਸਾਰੇ ਘਰ ਦੀਆਂ ਡੱਕ ਰੱਖੀਆਂ ਨੇ
ਗਰਮੀ ਹੁੰਦਾ ਐ ਲੱਗਦਾ ਕਰ।
ਲਾਈਆਂ।
ਚਲੋ ਉਹਦੇ ਸੰਦੇ ਚਲੇ ਗਏ, ਠੀਕ ਆ।
ਬਾਏ ਜਾਦੀ।
ਬਾਏ।
ਆ ਗਈ ਜੀ ਮਾਨਸ ਕੇ ਘਰੇ।
ਵੀਡੀਓ ਬਣਾਉਣ ਲੱਗੇ।
ਕਿਤੇ ਨਹੀਂ ਥਾਂ ਹੈਗੀ, ਥਾਂ ਲੱਗ ਰਿਹਾ ਆਲੇ ਦਾਲੇ, ਆਲੇ ਦਾਲੇ ਹੋ ਗਿਆ ਪਹਿਲੇ ਹੀ।
ਕਹਿੰਦੇ ਕਿਤੇ ਮੇਰੇ ਲਵੇ ਬੈਠੇਗਾ, ਮੇਰੇ ਲਵੇ ਕੀ ਦੀ 10 ਰੁਪਏ ਕੇ 10 ਰੁਪਏ ਮੰਗਣ ਲੱਗ ਗਿਆ।
ਹਾਂ, ਉਹ ਬਾਹਰ ਖੋਲ ਦੇ ਤਾਂ ਓਏ। ਲੈ ਆਹ ਦੇਖ ਲਓ ਬਈ, 10 ਰੁਪਏ ਮੰਗਣ ਲੱਗ ਰਿਹਾ ਪਹਿਲੇ ਹੀ।
ਵੈਸੇ ਬਾਹਰ ਹੀ ਖੜਾ ਦਿੰਦੇ, ਆਪਾਂ ਕਿਹੜਾ ਬਾਹਲਾ ਟਾਈਮ ਖੜਨਾ ਸੀ।
ਹਾਂ ਹਨਾ, ਉਹ ਬਾਹਰੇ ਕੁਛ ਨਹੀਂ ਹੁੰਦਾ।
ਇਹ ਆਈ ਆਪਣੀ ਸਾਰਿਆਂ ਨਾਲੋਂ ਵੱਡੀ ਭੈਣ।
ਇਹ ਆ ਗਈ ਬਈ ਵੱਡੀ ਭੈਣ ਸਾਰਿਆਂ ਤੋਂ, ਮਾਨਸ ਦੀ ਮੰਮੀ।
ਇਹ ਭੈਣੇ, ਤੈਨੂੰ ਰੱਬ ਭਾਗ ਲਾਵੇਗਾ।
ਆਹ ਦੇਖ ਲਓ ਮੰਗਦਾ।
ਤੁਹਾਨੂੰ ਰੱਬ ਭਾਗ ਲਾਵੇਗਾ, ਤੁਹਾਡੀ ਜੋੜੀ ਨੂੰ ਲੰਬੀਆਂ ਉਮਰਾਂ ਲੱਗਣਗੀਆਂ।
ਆਹ ਠੀਕ ਆ ਬਾਬਾ।
ਸੋਹਣਾ ਜਿਹਾ ਜਵਾਕ ਹੋਊਗਾ, 2 ਰੁਪਏ ਦੇ ਦੋ।
ਉਹ ਬਾਬਾ ਪਿੱਠ ਨਾ ਕਟਾ ਲਈ।
ਉਹ ਲਿਆਊਗਾ ਚੱਕ ਕੇ।
ਮੇਲ ਮਲਾਪ।
ਤੇ ਮੈਂ ਬਣਾਵਾਂ।
ਵੀਡੀਓ ਬਣਾਉਂਦੀ ਆ, ਕਹਿੰਦੀ ਪੀਪੇ ਚੱਕ ਕੇ ਲਿਆ।
ਅੱਛਾ।
ਹਾਂ, ਉਧਰਲੇ ਪਾਸੇ ਐ, ਉਧਰੋਂ ਚੱਕਣਾ ਪਊਗਾ।
ਫੋਟੋ ਖਿੱਚਦੀ ਇੱਧਰ ਹੈ।
ਉਧਰ
ਉਧਰ
ਤੂੰ ਵੀ ਚੁਕਾ ਜਾ ਕੇ ਕੁਛ।
ਐ। ਲੈ ਡੱਬੇ ਮੈਨੂੰ ਫੜਾ ਦੇ, ਮੈਂ ਵੀ ਚੱਕ ਲਿਆਉਂਦੀ।
ਹੈ। ਫੋਟੋ ਵੀ ਖਿੱਚਦੇ।
ਹਾਂ।
ਇੱਧਰ ਹੋ ਰਹੀ ਹੈ ਸ਼ੂਟਿੰਗ, ਮੇਰਾ ਵੀਰ ਸੰਧਾਰਾ ਲਿਆਇਆ। ਹਾਂ, ਫਿਰ ਮੰਮੀ ਤਾਂ ਹੀ ਪਾਊਗੀ, ਮੇਰਾ ਵੀਰ ਸੰਧਾਰਾ ਲਿਆਇਆ।
ਉਹ ਪਾਟਾ ਵਾਲਿਆ।
ਆ ਦੇਖ ਮੰਮਾ, ਆ ਗਾਣਾ ਲਾਊਗੀ, ਮੇਰਾ ਵੀਰ ਸੰਧਾਰਾ ਲਿਆਇਆ।
ਹਾਂ ਬਾਈ, ਰੀਲ ਦੇ ਵੀ ਤੁਹਾਨੂੰ ਦਰਸ਼ਨ VLOG 'ਚ ਹੀ ਕਰਾਤੇ।
ਇਹ ਗਾਣਾ ਤਾਂ ਬਾਹਲਾ ਚੱਲ ਰਿਹਾ ਹੁਣ, ਰੀਲਾਂ ਤੇ ਹੀ ਚੱਲਦਾ।
ਕਾਹਦਾ ਡੱਬਾ ਲੈ ਕੇ ਆਇਆ ਹੈਗਾ?
ਗੁਲਾਬ ਜਾਮਣਾ ਦਾ।
ਹਾਏ ਓਏ।
ਹਾਂ।
ਤੈਨੂੰ ਪਤਾ ਹੈਗਾ ਨਾਲੇ ਵੀ ਮੈਂ ਚਮ ਚਮ ਤੇ ਰਸਗੁੱਲੇ ਖਾਣਾ।
ਉਹ ਚਮ ਚਮ ਚ ਦਾ ਰੰਗ ਪਾਇਆ ਹੁੰਦਾ, ਬੈਨ ਹੋ ਗਿਆ।
ਤੇ ਰਸਗੁੱਲੇ?
ਰਸਗੁੱਲੇ ਵੀ ਨੇ।
ਹੈਗੇ ਨੇ?
ਹਾਂ।
ਫੇਰ ਠੀਕ ਆ।
ਹਾਂ, ਫਿਰ ਹੁਣ ਮੋਟਾ ਹੋ ਗਿਆ।
ਪਹਿਲਾਂ ਇੱਥੇ ਹੋ ਗਿਆ।
ਅੱਛਾ, ਲਓ ਜੀ, ਇਧਰੋਂ ਸੰਧਾਰੇ ਦਾ ਕੰਮ ਨਿਬੇੜ ਕੇ ਹੁਣ ਚੱਲੇ ਲੌਂਗੋਵਾਲ। ਹਾਂ, ਹਰਮਨ ਕਹਿੰਦੀ ਮੈਂ ਵੀ ਨਾਲ ਜਾਊਂਗੀ। ਤੇ ਤਿਆਰ ਹੋ ਗਈ ਤੇ ਚੱਲਦੇ ਆ ਹੁਣ ਸਾਹਿਬਜੋਤ ਕੋਲੇ। ਚਲੋ ਚਲੋ ਚਲੋ, ਸਮਾਨ ਹੀ ਚੱਕਦੇ ਫਿਰਦੇ ਨੇ, ਫੇਰ ਉਤਰ ਜਾਂਦੀ ਆ, ਕਦੇ ਚੜ ਜਾਂਦੀ ਆ।
ਆਉਂਦਾ ਨਹੀਂ ਫਿਰ ਹੁਣ ਉਹ? ਆਉਂਦਾ ਨਹੀਂ ਫਿਰ?
ਚਲੋ।
ਆਉਂਦਾ ਹੈ। ਫਿਰ ਉਹਦਾ ਸਕੂਲ।
ਹੈਂ? ਉਹ ਵੀ ਜਾਊਗਾ, ਉਹ ਵੀ ਆ ਗਿਆ ਬਾਈ, ਦੇਖੋ ਮੁੰਡਾ ਹੋ ਗਿਆ ਤਿਆਰ, ਚੱਕ ਲਿਆ ਉਹਦਾ ਜੁੱਲੀ ਬਿਸਤਰਾ।
ਜੁੱਲੀ ਬਿਸਤਰਾ ਕੀ ਚੱਕਿਆ, ਇੱਕ ਟੀ-ਸ਼ਰਟ ਜੀ ਚੱਕ ਕੇ ਲੈ ਗਿਆ।
ਬਸ ਇਹਨੇ ਕਿਹੜਾ ਫਿਰ ਕੱਪੜੇ ਬਦਲਨੇ ਹੁੰਦੇ ਨੇ। ਆ ਗਿਆ ਓਏ, ਚੱਲੀਏ? ਤੂੰ ਵੀ ਭਾਗ ਚੱਲ ਬਈ ਹੁਣ ਤਾਂ।
ਮੈਂ ਤਾਂ ਕੰਮ ਤਾਂ
ਉੱਥੇ ਹੀ ਪਾਲ ਵੀ ਰਾਜੂਗਾ ਡਿਊਟੀ ਤੇ ਨੇ।
ਖੇਤ ਹੈ ਨਾ।
ਚਲੋ ਠੀਕ ਆ ਫਿਰ।
ਰੋਟੀ ਰੋਟੀ ਬਣਾਉਂ ਧਾਰ।
ਚਲੋ ਠੀਕ ਆ ਬਾਈ, ਮਿਲਦੇ ਆ ਹੁਣ ਲੌਂਗੋਵਾਲ ਜਾ ਕੇ ਆਪਾਂ। ਲੈ ਬਈ ਆ ਗਏ ਹੁਣ, ਕਿੱਥੇ ਆ ਗਏ ਜੀ?
ਤੁਲਸੀ ਮਾਸੀ ਕੇ ਘਰੇ।
ਸਾਹਿਬਜੋਤ ਕੇ ਘਰੇ। ਦਿਖਾਉਣੇ ਆ ਦ੍ਰਿਸ਼ ਤੁਹਾਨੂੰ ਇਹ ਅੰਦਰ ਜਾ ਕੇ। ਉਹ ਕਦੋਂ ਭੱਜ ਗਿਆ ਸਾਹਿਬ ਬਾਈ? ਡਿੱਕਣ ਲੱਗ ਰਿਹਾ ਸੀ ਕਦੋਂ ਦਾ, ਹੁਣ ਡਰ ਕੇ ਭੱਜ ਗਿਆ। ਚੱਕ ਲੋ ਸਾਰਾ ਕੁਛ। ਸਾਹਿਬ ਓਏ, ਆ ਗਿਆ ਬਾਈ, ਕਹਿੰਦੇ ਆ ਗਿਆ। ਆ ਜਾ ਓਏ, ਉਰੇ ਆ।
ਆ ਦੇ ਓਏ।
ਹੋਰ ਤੇਰੀ ਮੰਮੀ ਦੱਸਦੀ ਸੀ ਵੀ ਰੋਣ ਲੱਗ ਰਿਹਾ ਸੀਗਾ। ਹੈਂ? ਹੁਣ ਵੀ ਆਏ ਨਹੀਂ ਹੈਗੇ ਮਾਮੇ ਹੋਰੀ। ਇਹ ਕੀ ਕਰਦਾ?
ਓਏ ਆਪਣੇ ਹਲਕਾ ਰਿਹਾ ਤੀ ਉੱਥੇ ਯਾਰ।
ਕਿੱਥੇ?
ਘਰੇ ਨਾਨਕੇ।
ਪਰਸੋਂ।
ਹੋਰ
ਤੈਨੂੰ ਦੱਸਿਆ ਤਾਂ ਹੈਗਾ ਸੀ ਮੈਂ ਕੱਲ।
ਹਲਕੇ ਇੰਨੀਆਂ ਚੀਜ਼ੀਆਂ ਦੇ ਕੇ ਗਿਆ, ਤੇਰੇ ਵਾਸਤੇ ਲੈ ਕੇ ਆਇਆ ਸੀ। ਕਹਿੰਦਾ ਸਾਹਿਬ ਨੂੰ ਦੇ ਕੇ ਆਇਓ ਇਹ ਚੀਜ਼ੀਆਂ, ਉਹ ਦੇ ਕੇ ਗਿਆ ਸੀਗਾ ਹਲਕਾ।
ਜਾਣਦਾ ਤੈਨੂੰ ਉਹ।
ਮੈਨੂੰ ਜਾਣਦਾ?
ਹਾਂ, ਮੈਂ ਦੱਸਤਾ ਵੀ ਮੇਰਾ ਭਾਣਜਾ।
ਉਹ ਤਾਂ ਮੈਂ ਵੀ ਡੀਟੀਐਨ ਚ ਗੇਮ ਦੇ ਉਹ ਵੀ ਮੇਰਾ, ਉਹ ਤਾਂ ਮੈਂ ਦੇਖਿਆ।
ਚੱਲ ਚੱਲੀਏ ਅੰਦਰ, ਚੱਲਦੇ ਆ ਫਿਰ। ਆ ਜਾਓ। ਉਹ ਤਾਂ ਨਹੀਂ ਲੈ ਕੇ ਜਾਂਦਾ ਸਾਨੂੰ ਵੀ। ਆ ਜਾਓ ਭਾਈ ਅੰਦਰ ਆ ਜਾਓ, ਇੱਥੇ ਹੀ ਖੜ ਗਿਆ ਲੈ ਕੇ।
ਕੀ ਗੱਲਾਂ ਮਾਰਨ ਲੱਗ ਗਿਆ ਖੜ ਕੇ।
ਚਲੋ।
ਉਹ ਨਹੀਂ।
ਮੇਰੀ ਉਂਗਲ।
ਉਹ ਨਹੀਂ, ਉਹ।
ਤੇ ਅਸੀਂ ਬਈ ਸੈਰ ਸੂਰ ਕਰਕੇ ਆ ਗਏ ਉੱਥੇ ਬਾਹਰੇ ਘੁੰਮ ਫਿਰ ਕੇ ਆ ਗਏ, ਗੱਲਾਂ ਬਾਤਾਂ ਮਾਰੀਆਂ, ਇਹਨਾਂ ਨਾਲ ਮਿਲੇ। ਤੇ ਚੁੱਪ ਕਰੋ ਮਾੜਾ ਜਿਹਾ ਦੱਸਦਾ ਜਾਵਾਂ ਵੀ ਇਹਨਾਂ ਨੇ ਸਾਨੂੰ ਰੱਖ ਲਿਆ ਧੱਕੇ ਨਾਲ। ਰਹਿਣ ਦਾ ਪਲਾਨ ਤਾਂ ਸਾਡਾ ਹੈ ਨਹੀਂ ਦੀ, ਆਉਣਾ ਚਾਹੁੰਦੇ ਸੀ ਅਸੀਂ ਵਧੀਆ, ਤੇ ਸਾਨੂੰ ਰੱਖ ਲਿਆ ਇਹਨਾਂ ਨੇ। ਹੁਣ ਆਹ LED ਨਾਲ ਮੱਥਾ ਜਿਹਾ ਮਾਰਨ ਲੱਗ ਰਿਹਾ, ਰੋਟੀ ਪਾਣੀ ਖਾਵਾਂਗੇ। ਬਸ ਆਪਣਾ ਬਲੌਗ ਸਮਾਪਤ ਆ ਇੱਥੇ। ਕੱਲ੍ਹ ਨੂੰ ਅਸੀਂ ਸਵੇਰੇ ਸੁਨੇਹਾ ਉੱਠ ਕੇ ਆਪਦੇ ਪਿੰਡ ਵਗ ਜਾਂਗੇ।
ਲੈ ਸਾਹਿਬ।
ਚੱਲ ਮੇਰਾ ਭਾਈ, ਧੰਨਵਾਦ।
ਐਡੀ ਮੇਰੀ ਬਾਤ ਉੱਤੋਂ ਪੈ ਗਈ।
ਵਲੌਗ ਨੂੰ ਕਰੋ ਲਾਈਕ।
ਸ਼ੇਅਰ, ਕਮੈਂਟ।
ਠੀਕ ਆ।